ਆ ਬੈਗ ਜਿਹਾ ਲੈ ਲਿਆ ਨਾਲ।
ਇਹ ਪੱਕਾ ਹੀ ਰੱਖਣਾ ਮੈਂ ਕਿਹਾ ਹੁਣ ਲੱਗਦਾ।
ਇਹਦੀ ਵੀ ਤੁਹਾਨੂੰ ਦੱਸਦੇ ਕਹਾਣੀ, ਇਹ ਬੈਗ ਕਾਹਤੋਂ ਚੱਕੀ ਫਿਰਦਾ। ਮੈਂ ਕਿਹਾ ਬੈਗ ਤੇ ਚੈੱਕ ਕਰਵਾ, ਹੈ ਕੀ ਇਹਦੇ ਵਿੱਚ।
ਬੈਗ ਉਹ ਨਹੀਂ ਨਹੀਂ, ਉਹ ਬੈਗ ਨਹੀਂ ਚੈੱਕ ਕਰਵਾਉਣਾ।
ਇਹਨੂੰ ਮਾਰਾ ਟੂਟੀ ਨੰਗ ਜੇ ਵੀ ਦੇਖ ਲਓ, ਅੱਜ ਬੈਗ ਚੱਕੀ ਫਿਰਦਾ ਸੀ। ਦੇਖਿਓ ਮਾਰਾ ਕੀ ਨਿਕਲਦਾ ਇਹਦੇ। ਹਾਂਜੀ, ਕੀ ਹਾਲ ਆ ਬਾਈ ਸਾਰਿਆਂ ਦਾ? ਲੋ ਵੀ ਅੱਜ ਦਾ ਵਲੋਗ ਆਪਣਾ ਬਹੁਤ ਜ਼ਿਆਦਾ ਹੀ ਖਾਸ ਆ। ਆ ਬੈਗ ਜਿਹਾ ਲੈ ਲਿਆ ਨਾਲ।
ਇਹ ਪੱਕਾ ਹੀ ਰੱਖਣਾ ਮੈਂ ਕਿਹਾ ਹੁਣ ਲੱਗਦਾ।
ਇਹਦੀ ਵੀ ਤੁਹਾਨੂੰ ਦੱਸਦੇ ਕਹਾਣੀ, ਇਹ ਬੈਗ ਕਾਹਤੋਂ ਚੱਕੀ ਫਿਰਦਾ। ਬਾਕੀ ਤੁਹਾਨੂੰ ਦਿਖਾਉਣੇ ਗੱਡੀ ਵਿੱਚ ਜਾ ਕੇ। ਚੱਲੀਏ ਫਿਰ?
ਚੱਲੀਏ ਬਸ।
ਚੱਲ ਫੇਰ ਲੈ ਕੇ ਜਾਣਾ ਡੋਗੀ ਨਾਲ ਹੀ।
ਤੈਨੂੰ ਘਰੇ ਕਿੱਥੇ ਛੱਡ ਕੇ ਜਾਣਾ?
ਚੱਲ ਚੱਕ ਫੇਰ ਇਹਨੂੰ ਨਾਲ ਹੀ ਲੈ ਜਾਂਦੇ ਆ।
ਤੇ ਗੱਡੀ ਚਾਬੀ।
ਚਾਬੀ ਆ ਪਈ ਆ।
ਚਲਾ ਚੱਲੀਏ, ਚੱਲ ਚਲਾ ਜਾ।
ਜਾਂ ਤੂੰ ਗੱਡੀ ਕਰ ਸਟਾਰਟ, ਮੈਂ ਜਿੰਦੇ ਲਾ ਲੈ ਕੇ ਜਾ ਤੂੰ ਮੈਨੂੰ
ਤੈਨੂੰ ਲੈ ਜਾਈ ਫਿਰ। ਚਲਾ ਚੱਲੀਏ ਇੱਧਰ।
ਜਿੰਦੇ ਲਾਵਾ ਉਹਨਾਂ ਚਿਰ।
ਚਲਾ ਜਾ।
ਲੈ ਵੀ ਚੱਲੀਏ ਫਿਰ ਹੁਣ। ਮੁੰਡੇ ਕਹਿੰਦੇ ਧੁੱਪ ਲੱਗੀ ਆ ਬਾਹਰ, ਮੌਸਮ ਪੂਰਾ ਵਧੀਆ ਵਾ। ਚਲੋ ਫਿਰ ਪਾਣੀ ਰੱਖ ਲੈਣਾ ਹੀ ਉਹਦਾ।
ਓਕੇ।
ਰੱਖ ਲਿਆ। ਲੈ ਵੀ ਮੁੰਡੇ ਹੋ ਗਏ ਤਿਆਰ ਤੇ ਕਹਿੰਦਾ ਫੇਰ ਚਲੀਏ ਅੱਜ ਫੋਟੋਆਂ ਖਿੱਚ ਕੇ ਆਈਏ। ਫੋਟੋਆਂ ਫੋਟੋਆਂ ਕਿੱਦਾਂ ਖਿੱਚ ਕੇ ਆਉਣੀਆਂ। ਕੁੜਤਾ ਪਜਾਮਾ ਉਹਦਾ ਚਿੱਟਾ ਪਾਇਆ, ਰੰਗ ਇਹਦਾ ਉਹਦਾ ਕਾਲਾ ਹੀ ਆ।
ਤੂੰ ਲਿਆ, ਉਹ ਉੱਥੇ ਸੋ ਗਏ, ਇਹਨੂੰ ਠਾ, ਬ੍ਰੇਕਾਂ ਕਿੱਦਾਂ ਲਾਉਣੀਆਂ?
ਕਿਹਨੂੰ? ਕੋਈ ਇਹਨਾਂ ਨੂੰ ਭੇਜ ਦੇ ਇੱਧਰ, ਖਾ ਇਹਨੂੰ।
ਚੱਲ ਇੱਧਰ ਉੱਠ ਕੇ ਚੱਲ।
ਇੱਕ ਤਾਂ ਇੰਨੇ ਵਾਰਾ ਦੁਖੀ ਕੀਤਾ। ਬਹਿ ਤਾਂ ਐਂ ਜਾਂਦਾ ਡਰਾਈਵਰ ਹੀ ਇਹ ਆ, ਫਿਰ ਤੂੰ ਪਿੱਛੇ ਪੈ ਜਾ, ਗੱਡੀ ਇਹ ਚਲਾ ਲੈਂਦਾ ਫਿਰ। ਹੈਂ, ਕਹੋ ਧਿਆਨ ਨਾਲ। ਲਿਆ ਇਹਨੂੰ ਪਿੱਛੇ ਰੱਖ, ਸੀਟ ਤੇ ਰੱਖ ਦੇ ਪਿੱਛੇ।
ਨਹੀਂ, ਸੀਟ ਤੇ ਨਹੀਂ, ਬਾਜ਼ੀਆਂ ਖਾਂਦਾ ਫਿਰਦੇ।
ਲੈ ਵੀ ਮੁੰਡੇ ਦੀ ਤੁਹਾਨੂੰ ਗੱਲ ਦੱਸੀਏ, ਬੈਗ ਇਹਨੇ ਤਾਂ ਲੈ ਲਿਆ ਨਾਲ, ਕਹਿੰਦਾ YouTube ਤੋਂ ਪੈਸਾ ਹੀ ਬੜਾ ਆ ਗਿਆ, ਕਰੀਏ ਕੀ। ਕਹਿੰਦਾ ਮੁੰਡੇ ਕੋਲ ਪੈਸਾ ਨਹੀਂ ਨਾ ਸਾਂਭਿਆ ਜਾਣ ਦਿਆ।
ਆਹੋ।
ਹੁਣ ਕਹਿੰਦਾ ਪੱਕਾ ਹੀ ਬੈਗ ਰੱਖਣਾ ਕਹਿੰਦਾ ਨਾਲ।
ਇੱਕ ਤਾਂ ਮੈਂ ਆਟੋ ਲਾਈ ਅਸੀਂ ਤੇ ਤੂੰ ਕਾ ਤੂੰ ਨਾਲ ਨੱਪੇ ਆ ਤਾਂ ਆਟੋ ਨੂੰ ਕੁਛ ਨਹੀਂ ਹੈਗਾ।
ਪਹਿਲਾਂ ਮੈਂ ਦੱਸ ਦਵਾਂ, ਬੈਗ ਪਿੱਛੇ ਰੱਖਤਾ ਹੁਣ ਤੇਰਾ ਪੈਸਾ ਨਾ ਕਿਤੇ ਚੋਰੀ ਹੋ ਜਵੇ।
ਬੈਗ ਪਿੱਛੇ ਰੱਖਤਾ। ਉਹ ਮੇਰੀ ਵਾਚ, ਮੇਰੀ ਵਾਚ ਫੜਾ।
ਉਹ ਤਾਂ ਮੈਂ ਮੰਨਦਾ ਤੇਰਾ ਪੈਸਾ
ਮੇਰੀ ਵਾਚ ਪਿਆ ਮੈਂ ਬੜਾ ਵਿੱਚ ਰੱਖਿਆ ਹੋਇਆ ਨਾ, ਤੂੰ ਸੋਚ।
ਕਿੰਨਾ ਕੁ ਪੈਸਾ ਤੈਨੂੰ ਆ ਗਿਆ YouTube ਦਾ, ਕਿਹੜਾ ਭੈਣ ਦੀ ਆ।
ਮੈਂ ਕਿਹਾ
ਕੱਲ ਅਜੇ ਪੈਸਾ ਆਇਆ ਤੇ ਅੱਜ ਤੂੰ ਬੈਗ ਲੈ ਲਿਆ।
ਇਹ ਮੈਂ ਹੁਣ ਬੈਗ ਵੇਖੀ ਲੱਥਣਾ ਹੀ ਨਹੀਂਗਾ, ਇਹ ਚ ਪੈਸਾ ਬਹੁਤ ਆਉਣਾ YouTube ਤੋਂ ਹੁਣ।
ਭੈਣ ਦੀ ਆ, ਮੈਨੂੰ ਲੱਗਦਾ ਕੋ ਕਰੂਗਾ ਤੂੰ।
ਤੂੰ ਮੈਨੂੰ ਉਹ ਮੇਰੀ ਵਾਚ ਫੜਾ। ਇਹ ਤੂੰ ਹੁਣ ਦੇਖੀ ਤੇ ਜਾਈ, ਵੇਖੀ ਤੇ ਜਾਈ ਹੁਣ ਕੀ ਹੋਣਾ।
ਹੈਂ, ਤੇ ਪਹਿਲਾ ਬੰਦਾ ਹੀ ਮੈਂ ਦੇਖਿਆ ਕਿ ਨੂੰ YouTube ਤੋਂ ਪੈਸਾ ਇੰਨਾ ਹੀ ਛਦਾਈ ਹੋ ਗਿਆ। ਕੱਲ ਹੀ ਪੈਸਾ ਆਇਆ ਤੇ ਅੱਜ ਹੀ ਬੈਗ ਲੈ ਲਿਆ। ਹੈਂ, ਦੇਖਣੀ ਤੇ ਆ ਮੈਂ, ਹੋਰ ਕੀ ਕਰਨ ਦਿਆ।
ਇਹ ਤੂੰ ਦੇਖੀ ਤੇ ਜਾਈ।
ਚੱਲ ਮੇਰੀ ਵਾਚ ਫੜਾ ਉੱਥੋਂ।
ਕਿੱਥੇ ਪਈ ਆ?
ਇੱਥੇ ਪਈ ਆ।
ਇਹਦੀ ਗੋਲ ਦੂਜੀ ਲਾਉਣੀ ਗੋਲਡਨ ਚ।
ਇਹੋ ਦੇ ਦੇ।
ਚਲ ਇਹੋ ਲਾ ਲਾ। ਚਲੋ ਮੇਰੇ ਪੈਰਾਂ 'ਚ ਸੋ ਗਈ ਆ ਕੇ। ਚਲ ਸੋ ਜਾ ਹੁਣ, ਕੋਈ ਨਾ ਇੱਥੇ ਹੈਂ। ਚਲੋ ਮੌਸਮ ਚੱਲ ਅੱਜ ਵਧੀਆ ਵਾ ਹਨਾ, ਧੁੱਪ ਲੱਗੀ ਆ।
ਹੂੰ
ਤੇ ਮੈਂ ਕਿਹਾ ਕਿਹੜਾ ਕੱਲ ਆਪਾਂ ਵੀਲ ਦੇ ਕੇ ਆਂਦੇ ਸੀ ਉੱਥੇ ਛੱਬੀ ਇੰਚ, ਸੋਹਣਾ ਤੇ ਲੱਗਣਾ ਉਹਦਾ, ਸਕਾਰਪੀਓ ਨੂੰ ਪਾਇਆ ਹੋਵੇ ਹਨਾ, ਹੈ ਤੇ ਸੋਹਣਾ ਹੀ ਆ ਵੀਲ।
ਹੂੰ ਹਾਂ
ਚੱਲ ਕੋਈ ਨਾ ਦੇਖਦੇ, ਪਰ ਗੱਲ ਇਹ ਆ ਨਾ ਸਾਲਾ ਇਦਾਂ ਲੱਗਦਾ ਲੱਗਦਾ ਇਦਾਂ ਵਾ ਕਿਦਾਂ ਉਦਾਂ ਹੀ ਹੁੰਦਾ ਵਾ ਨਾ ਪਾਇਆ ਹੁੰਦਾ ਕਿਦਾਂ ਤਾਰਾਂ ਜੀਆਂ ਏਜੰਸੀ ਜੀਆਂ ਲੱਗੂ ਹਨਾ, ਉਦਾਂ ਤੇ ਵਧੀਆ ਹੀ ਵੀਲ।
ਹਾਂ
ਮੈਨੂੰ ਤਾਂ ਕਿਸੇ ਬੰਦੇ ਨੇ ਕਿਹਾ ਸੀ, ਕਹਿੰਦੇ ਇਹ ਵੀਲ ਦਾ ਹੁਣ ਟ੍ਰੈਂਡ ਚੱਲ ਗਿਆ ਇਸ ਵਾਲੇ ਦਾ।
ਹੂੰ
ਮੈਂ
ਤੇ ਫਿਰ ਚੱਲ ਤੇ ਗਿਆ, ਪਰ ਤੇਰੀ ਇੱਕ ਗੱਲ ਮੰਨਦਾ, ਪਰ ਘੈਂਟ ਵੀ ਕਿੰਨੀ ਲੱਗਦੀ ਗੱਡੀ।
ਕਹੋ ਗੱਲ, ਆਪਾਂ ਗੱਡੀ ਸੋਹਣੀ ਦੇਖਣੀ ਆ, ਆਪਾਂ ਇਹ ਥੋ ਦੇਖੀ ਜਾਣਾ।
ਆ ਗੱਡੀ ਸੋਹਣੀ ਵੇਖੀ, ਇਹ ਥੋੜੀ ਹਰੇਕ ਨੇ ਪਾ ਲਿਆ, ਆਪਣਾ ਵੀ ਬੁਰਾ ਲੱਗਣ ਲੱਗ ਜਾਣਾ।
ਹਾਂ, ਹਰੇਕ ਨੂੰ ਆਪਣੇ ਹਿਸਾਬ ਨਾਲ ਚੀਜ਼ ਫੱਬਦੀ ਆ।
ਹਰੇਕ ਨੂੰ ਆਪਣਾ ਆਪਣਾ ਵਾ ਚੀਜ਼ ਜੱਚਣ ਦੀ ਆਹੋ।
ਤੇ ਮੈਨੂੰ ਕਹਿੰਦਾ ਇਹ ਟ੍ਰੈਂਡ ਚੱਲ ਗਿਆ, ਹੁਣ ਨਵੇਂ ਪਾ ਲਓ। ਮੈਂ ਨਹੀਂ, ਜੋ ਚੀਜ਼ ਸੋਹਣੀ ਲੱਗਦੀ ਆਪ ਨੂੰ ਸਹੀ ਆ ਉਹੀ, ਐਵੇਂ ਕਹੀ ਜਾਈਏ ਹਨਾ।
ਆਹੋ
ਤੇ ਬਾਕੀ ਚਲੋ ਦੇਖਿਓ ਅੱਗੇ ਦਿਖਾਉਣੇ ਤੁਹਾਨੂੰ ਫਿਰ ਜਾ ਕੇ ਮੁੰਡਾ ਕੀ ਕੁਛ ਅੱਜ ਕਰਦਾ। ਕੀ ਗੱਲ ਬੈਗ ਵਰਾ ਲਾਗੇ ਲਾਗੇ ਰੱਖਦਾ?
ਇਹ ਚ ਪਤਾ ਕੈਸ਼ ਕਿੰਨਾ ਵਾ?
ਤੇਰੇ ਵਰਗੇ ਕੋ ਪੰਜਾਹ ਰੁਪਏ ਹੀ ਲਗਲਦੇ ਹੁੰਦੇ ਆ।
ਯਾਰ ਤੂੰ ਛੱਡ ਦੇ ਗੱਲ ਇਹ,
ਕੋਈ ਨਾ ਮੈਂ ਉੱਥੇ ਜਾ ਕੇ ਵੇਖਦਾ, ਚੈੱਕ ਕਰਨਾ ਕਿੰਨਾ ਕੁ ਕੋਹਾ ਤੇਰੇ ਕੋਲ।
ਮੈਂ ਚੈੱਕ ਕਰਵਾਉਣਾ ਹੀ ਨਹੀਂ, ਚੈੱਕ ਕਰਵਾਉਣਾ ਹੀ ਨਹੀਂ।
ਕੀ ਤੇ ਸਾਹਮਣੇ ਕਰੂ ਚੈੱਕ, ਵੇਖਦਾ ਕਿਹੜਾ ਤੂੰ ਬੈਗ ਜਾਂ ਚੱਕੀ ਫਿਰਦਾ ਅੱਜ।
ਇਹ ਬੈਗ ਹੁਣ ਪੱਕਾ ਹੀ ਰਹਿਣਾ ਕਰਨਾ ਮੇਰੇ ਕੋਲ, ਇਹ ਕਿਤੇ ਵੀ ਜਾਣਾ ਇਹ ਚ ਕੈਸ਼ ਇਹ 'ਚ ਹੀ ਹੋਣਾ ਕਰਨਾ।
ਚੱਲ ਦੇਖ ਲੈਨੇ। ਇਹਦੇ ਪਿਸਟਲ ਤੇ ਨਹੀਂ ਲੈ ਲਿਆ
ਉਹ ਇੰਨਾ ਨਹੀਂ ਵਿੱਚ।
ਹੈਂ? ਮੈਨੂੰ ਇੱਕ ਦੋ ਬੰਦੇ ਨੇ ਕਿਹਾ, ਕਹਿੰਦਾ ਤੂੰ ਸ਼ੋਅ ਨਹੀਂ ਕਰਦਾ।
ਨਹੀਂ ਨਹੀਂ,
ਮੈਨੂੰ ਲੱਗਦਾ ਕਹਾਣੀ ਤੇਰੀ ਇਦਾਂ ਦੀ ਆ ਕੋਈ।
ਚਲੋ ਤਾਂ ਕੱਲ ਤਾਂ ਹੈ ਤਾਂ ਲੋਏ ਸੋਹਣੇ ਸੀ ਉਦਾਂ, ਪਰ ਗੱਲ
ਚੱਲ ਸੋਨੇ ਮੈਂ ਮੰਨਦਾ ਵਾਂ ਇੰਦਰ, ਸੋਨੇ ਤੇ ਚੱਲ ਮੈਂ ਕਹਿੰਦਾ ਚੱਲ ਚੀਜ਼ ਹਰੇਕ ਕੋਈ ਵਧੀਆ ਹੀ ਹੁੰਦੀ ਆ, ਪਰ ਆਪਣੀ ਗੱਡੀ ਨੂੰ ਨਹੀਂ ਫੱਬਦੇ,
ਪਰ ਗੱਲ ਇਹ ਛੋਟਾ ਬਹੁਤ ਲੱਗਦਾ। ਉਦਾਂ ਲੋਏ ਸੋਹਣੇ ਆ ਪਰ ਛੋਟਾ ਲੱਗਦਾ ਵਾ।
ਆਪਣੀ ਗੱਡੀ ਨੂੰ ਨਹੀਂ ਫੱਬਦੇ, ਉਹ ਚੀਜ਼ ਹੋਰ ਤਰ੍ਹਾਂ ਦੀ ਆ। ਪਤਾ ਗੱਲ ਕੀ ਆ, ਜੋ ਗੱਡੀ ਦੇ ਹਿਸਾਬ ਨਾਲ ਫੱਬਦੀ ਚੀਜ਼, ਆਪਣੀ ਗੱਡੀ ਨੂੰ ਇਹੋ ਫੱਬਣੇ ਆ ਸਿਲਵਰ ਹੀ, ਐਵੇਂ ਪੰਗੇ ਨਾ ਲਈਏ।
ਹੂੰ ਐਵੇਂ ਆਪਾਂ ਪੰਗੇ ਲਈ ਜਾਵਾਂ।
ਤੇ ਮੈਂ ਸਹੀ ਗੱਲ ਦੱਸਾਂ ਉਦਾਂ ਤੇ
ਲਵਲੀ ਨੂੰ ਵੀ ਕਦੋਂ ਮੈਂ ਫੋਨ ਕੀਤਾ ਸੀ, ਉਹ ਵੀ ਇਹੋ ਗੱਲ ਹੀ ਕਹਿੰਦੇ, ਕਹਿੰਦਾ ਤੂੰ ਹੀ ਆਪਣੀ ਮਰਜ਼ੀ ਦੇਖ ਲਓ।
ਹਾਂ
ਮੈਂ ਕਿਹਾ ਇੱਕ ਵਾਰੀ ਮੈਂ ਪੈਸੇ ਜੇ ਲੱਗ ਗਏ ਬਾਅਦ ਚੋਂ ਫਿਰ ਉਹ ਚੀਜ਼ ਨਹੀਂ ਹੋਣੀ ਗੀ।
ਤਾਂ ਉਹ ਕਦੋਂ ਇੱਕ ਵਾਰੀ ਪੈਸੇ ਦਿੱਤੇ ਕਿ ਫੇਰ ਉਹ ਆਪਾਂ ਕਹਿਣ ਜੋਗੇ ਯਾਰ।
ਆਹੋ ਤੇ ਮੈਂ ਉਦਾਂ ਸੋਚਣ ਦਾ ਜੇ ਨਹੀਂ ਜੇ ਪਾਉਣਾ ਨਾ ਵੀਲ ਤਾਂ ਸਿਲਵਰ ਪਵਾ ਲਾਂਗੇ ਹੋਰ ਕੋਈ ਸਕਾਰਪੀਓ ਨੂੰ।
ਹੂੰ ਮੈਂ ਤੁਹਾਨੂੰ ਉਹ ਗੱਲ ਦੱਸਦਾ, ਆਪਾਂ ਵੀ ਉਹਨਾਂ ਨੂੰ ਕਹਿੰਦੇ ਚੰਗੇ ਨਹੀਂ ਲੱਗਦੇ, ਹਰੇਕ ਦੀ ਮਿਹਨਤ ਆ ਯਾਰ। ਉਹਨਾਂ ਟਾਇਰ ਖੋਲਣਾ ਚੜਾਉਣਾ ਉਹ ਚੀਜ਼ ਚੰਗ।
ਉਹ ਨਹੀਂ ਨਹੀਂ, ਮੈਂ ਭਲਾ ਕੀ ਕਹਿਣ ਦਿਆ, ਜੇ ਵੀਲ ਚੇਂਜ ਕਰਨੀ ਹੈ ਨਾ ਤੇ ਇਦਾਂ ਕਰਾਂਗੇ ਸਕਾਰਪੀਓ ਨੂੰ ਸਿਲਵਰ ਪਾ ਲਾਂਗੇ ਕੋਈ ਛੱਬੀ ਚ।
ਹਾਂ ਹਾਂ ਮੈਂ ਸਿਲਵਰ ਮੈਂ ਵੀ ਸੋਚਿਆ ਹੀ ਪਵਾ ਲਾਂਗੇ, ਪਰ ਗੱਲ ਇਹ ਪਾਉਣਾ ਕਿਹੜਾ ਇਹ ਕਹਿੰਦੇ ਮੈਂ।
ਇਹ ਵੀ ਗੱਲ ਸੋਚ ਆ ਨਾ, ਸਿਲਵਰ ਕੋਈ ਸੋਨਾ ਜਾਂ ਤੇ ਹੋਵੇ ਵੀਲ।
ਵੀ ਵੀਲ ਪਾਈਏ ਫਿਰ ਕਿੱਦਾਂ ਦਾ
ਕਿਹੜਾ ਇੱਕ ਵਾਰੀ ਮੈਂ ਇਹ ਕਹਿੰਦਾ ਇਦਾਂ ਦਾ ਵੀਲ ਹੋਵੇ, ਉਹ ਪਵਾ ਦਈਏ, ਕਿਹੜਾ ਲੋਨ ਨੂੰ ਜੀ ਨਾ ਕਰੇ ਦੂਜੀ ਵਾਰੀ।
ਕਿੱਦਾਂ ਨਹੀਂ ਪਾ। ਪਿਛਲੀ ਵਾਰੀ ਆਪਾਂ ਸਵਿਫਟ ਨੂੰ ਪਾਇਆ ਸੀ ਸਭ ਤੋਂ ਪਹਿਲੀ ਵਾਰੀ, ਉਹ ਚੀਜ਼ ਚਾਹੀਦਾ ਪਾਉਣਾ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਚੱਲ ਕੋਈ ਨਾ, ਵੀਲ ਪਾ ਲਈ, ਆਪਣੇ ਕੋਲ ਪਈ ਆ ਕਿੱਟ, ਪਾ ਲਈ ਭਲਾ ਕਿਹੜਾ ਮਰਜੀ, ਭਲਾ ਅਠਾਈ ਪਾਉਣਾ ਅਠਾਈ ਪਾ ਲਈ, ਕੋਈ ਚਿੰਤਾ ਨਹੀਂ ਯਾਰ।
ਕਿ ਕਿੱਟ ਚ ਪਾਈ ਤੇ ਕੀ ਪਿਆ ਵਾ,
ਠੀਕ ਆ, ਬਸ ਗੱਲ ਇਹ ਆ ਕੱਲੀ ਕਿੱਟ ਨਹੀਂ ਚਾਹੀਦੀ, ਮਿਹਨਤ ਵੀ ਨਾਲ ਕਰਨੀ ਪੈਣੀ ਆ।
ਤੇ ਮਿਹਨਤ ਤੇ ਮੇਰੀ ਆ।
ਹਾਂ, ਮਿਹਨਤ ਵੀ ਨਾਲ ਕਰਕੇ ਡੇਲੀ ਇਦਾਂ ਕੁਛ ਦਿਖਾਉਣਾ ਪੈਣਾ, ਇਦਾਂ ਜਾਂ ਉਦਾਂ। ਇਹ ਨਹੀਂ ਘਰੇ ਬੈਠੇ ਕਹਿਣਾ ਕਿੱਟ ਭਰ ਗਈ ਆ, ਹੂੰ। ਪਰ ਅਸੀਂ ਤੈਨੂੰ ਵੀ ਨਹੀਂ ਪਤਾ ਭਰੀ ਕਿੰਨੀ ਆ।
ਤੇਰੇ ਵਰਗਾ ਵਿੱਚ ਟੌਫੀਆਂ ਰੱਖ ਕੇ ਲੈ ਕੇ ਜਾਂਦਾ ਹੁੰਦਾ, ਉੱਥੇ ਜਾ ਕੇ ਖਾ ਲਾਂਗੇ।
ਚੱਲ ਫਿਰ ਤੈਨੂੰ ਮੈਂ ਤੂੰ ਦੇਖੀ ਆ ਨਾ ਫੇਰ ਅਜੇ, ਕੋਈ ਨਾ ਫਿਰ
ਦੇਖ ਲੈਨੇ ਚੱਲ,
ਚੱਲ ਪਹੁੰਚ ਕੇ ਉੱਥੇ ਮਿਲਦੇ ਆ, ਕੋਈ ਗਾਣਾ ਗੁਣਾ ਸੁਣ ਲਈਏ।
ਗਾਣਾ ਸੁਣਾ ਦਨੇ ਗਾਣਾ ਤੈਨੂੰ। ਆ ਵੀ ਮੀਂਹ ਤੇ ਇੱਥੇ ਵਾਧੂ ਪਿਆ ਈ ਓ, ਇੱਥੇ ਤਾਂ ਚੱਕਰ ਆ, ਚੱਲ ਆਪਣੇ ਹੈ ਨਹੀਂ ਸੀ ਆਣਾ, ਚੱਲ ਫੇਰ ਵੀ ਧਿਆਨ ਹੀ ਲੈ ਕੇ ਜਾਈ ਗੱਡੀ, ਚੱਕਰ ਨਾ ਫੇਰ ਚੜਾ ਦੀ ਕਿਤੇ।
ਹੂੰ ਨਹੀਂ ਚੜਦਾ।
ਲਾ ਵੀ ਮੁੰਡੇ ਦਾ ਤਿਆਰ ਤਿਰ ਹੋ ਕੇ ਜਾਣ ਦੇ, ਮੁੰਡੇ ਨੇ ਪਾਇਆ ਚਿੱਟਾ ਕੁੜਤਾ ਪਜਾਮਾ। ਚੱਲ ਵੀ ਜਾਣ ਦੇ ਫਿਰ। ਲੈ ਵੀ ਆਪਾਂ ਬਾ ਪਹੁੰਚ ਹੀ ਚੱਲੇ ਆ, ਤੇ ਜਾ ਕੇ ਮੈਂ ਮਾੜਾ ਇਹਦਾ ਬੈਗ ਚੈੱਕ ਕਰੀਏ, ਫਿਰ ਖਾ ਪੀ ਲਈਏ ਕੁਛ। ਬੰਦੇ ਕੋ ਲੱਗਦਾ ਪੈਸਾ ਵਾਧੂ ਆ। ਕੀ ਖਵਾਉਣਾ ਫੇਰ ਤੂੰ ਅੱਜ?
ਭਲਾ ਕੀ ਖਾਣਾ ਅੱਜ ਭਲਾ?
ਹੈਂ?
ਪਰ ਇੱਥੇ ਆ ਕੇ ਕੀ ਪੁੱਛਣਾ ਖਾਣਾ, ਇੱਥੇ ਤਾਂ ਆਪਣੀ ਮਰਜ਼ੀ ਨੇ ਖਾਣਾ।
ਲੈ ਚਲੋ ਵੀ ਇੱਥੇ ਰਹਿਣ ਤੇ ਕੋਈ ਨਾ।
ਗੱਡੀ ਛਾਵੇਂ ਲਾ ਦਵਾਂ ਜਾਂ ਕਿੱਦਾਂ ਕਰਾਂ? ਤਾਪ ਨਾ ਜਾਊ ਜਿਆਦੀ।
ਮੈਂ ਕਿਹਾ ਬੈਗ ਤੇ ਚੈੱਕ ਕਰਵਾ, ਹੈ ਕੀ ਇਹਦੇ ਵਿੱਚ
ਬੈਗ ਉਹ ਨਹੀਂ ਨਹੀਂ, ਉਹ ਬੈਗ ਨਹੀਂ ਚੈੱਕ ਕਰਵਾਉਣਾ। ਉਹ ਉਹ ਭਰਾਵਾ ਨਾ ਚੈੱਕ ਕਰ, ਬਹੁਤ ਕੁਛ ਵਾ ਵਿੱਚ।
ਹੈ, ਦੇਖੀ ਤਾਂ ਸਹੀ ਹੈ ਕੀ ਆ, ਕਿੰਨੇ ਕ ਪੈਸੇ ਹੋਣੇ ਤੇ ਕੋ ਤੀਹ ਕੁ ਰੁਪਈਏ ਹੋਣੇ ਆ।
ਤੂੰ ਖਾਣਾ ਕੀ ਮੈਨੂੰ ਇਹ ਦੱਸ।
ਖਾਣਾ ਕੀ ਲਵਾਇਆ ਫੇ ਖਾਣ ਨੂੰ?
ਖਾਣ ਨੂੰ ਮੈਂ ਕਿਰਾਇਆ ਵੀ ਲਵਾਇਆ ਤੂੰ।
ਚੱਲ ਫੇ ਉਹੀ ਖਾ ਲੈਨੇ ਫਿਰ, ਗਰਮੀ ਹੈ ਬਹੁਤ।
ਗਰਮੀ ਜ਼ਿਆਦਾ ਨਹੀਂ ਲੱਗਣ ਦੀ ਉਹਦਾ। ਇਹਨੂੰ ਕੁਛ ਚਾਹੀਦਾ ਵਾ ਰੱਖ ਦੋ ਬੈਗ ਅੰਦਰ,
ਰੱਖ ਦੇ ਰੱਖ ਦੇ ਭਰਾਵਾ, ਬੈਗ ਰੱਖ ਦੇ ਤੂੰ।
ਵੇਖ ਲਾ ਜੇ ਵੀ।
ਨਹੀਂ ਨਹੀਂ, ਇਹ ਕੀ ਕਰਨਾ, ਗੱਡੀ ਉਹਦਾ ਚੱਲ ਸਾਫ਼ ਹੀ ਆ ਨਾ,
ਇਹ ਸਾਫ ਹੀ ਆ।
ਲਿਆਂਦੀ ਵੀ ਸਾਫ਼ ਹੀ, ਚਲਾਈ ਐਗਤੀ ਆ ਨਾ। ਫੇ ਮੈਂ ਧਿਆਨ ਨਾਲ ਤੈਨੂੰ ਕਿਹਾ ਸੀ ਧਿਆਨ ਨਾਲ ਚਲਾਈ।
ਚਲਾਉਣ ਤੇ ਮੈਂ ਤੇ ਆ ਗੱਡੀ।
ਉਹ ਭਰਾਵਾ ਵੇਚੀ ਆ ਚਾਬੀ ਪਈ।
ਗੱਡੀ ਦੀ ਚਾਬੀ ਕਿੱਥੇ ਆ?
ਉਹ ਉਹ ਮੈਂ ਕਿਹਾ ਫੁਗਰਿਆਂ ਵਰਗੂ ਨਾ ਬੈਗ ਰੱਖੀ ਫਿਰ, ਤੂੰ ਤਾਂ ਐ ਭਜਾਈ ਫਿਰਦਾ ਨਾਲ ਨਾਲ।
ਚਾਬੀ ਤੇ ਮੇਰੇ ਕੋਲ ਹੈਗੀ ਨਹੀਂ।
ਚਾਬੀ ਕੇ ਕੋ ਤੂੰ ਹੀ ਅੰਦਰੋਂ ਚੱਕ ਕੇ ਉੱਪਰਲੀ ਜੇਬੀ 'ਚ ਤੇ ਲੈ ਵੀ ਚਾਬੀ ਜੇਬੀ 'ਚ ਆ, ਤੇ ਕਹਿੰਦਾ ਚਾਬੀ ਹੈ ਨਹੀਂ ਮੇਰੇ ਕੋਲ।
ਆਹ ਉੱਪਰ ਦੀ ਜੇਬੀ
ਜਾਂ ਆਪਣਾ ਡੋਗੀ ਲਿਆ ਫੜ ਕੇ ਉੱਥੋਂ,
ਚਲ ਐ ਲੈ ਆਉਂਦੇ ਆ।
ਚੱਲ ਲੈ ਕੇ ਆਈਏ ਉਹਨੂੰ। ਫੋਨ ਲਿਆ ਦੇ ਦੇ ਮੇਰੇ ਵਾਲਾ,
ਤੇ ਹੁਣ ਕਿੰਨਾ ਕੁ ਟਾਈਮ ਤੱਕ ਉਹ ਕਰੀਏ ਵੀ ਫਿਰ ਆਪਾਂ ਦਾ ਕਿਦਾਂ ਕਰੀਏ।
ਉਹ ਲੱਗ ਜਾਣਾ ਟਾਈਮ ਉਹਨੂੰ ਤੇ। ਭੈਣ ਦੀ ਆ ਬੈਗ ਤੇ ਹੈ ਨਹੀਂ ਛੱਡਦਾ ਕਿਤਾ ਬੜਾ ਲੱਖ ਰੁਪਈਆ ਲੈ ਕੇ ਜਾਣ ਤੇ।
ਜਿਹੜੀ ਗੱਡੀ ਆ, ਚਲਾ ਚਲੀਏ, ਚਲਾ ਚਲੀਏ,
ਇਹਨੇ ਤੇ ਜੀਭ ਕੱਢ ਦਿੱਤੀ ਬਾਹਰ। ਕਿੰਨਾ ਕੁ ਰਹਿ ਗਿਆ ਕੰਮ?
ਚਲਾ ਚਲੀਏ ਫਿਰ, ਚਲੀਏ ਘਰੇ ਚਲੀਏ।
ਅੱਛਾ ਉਹ
ਭਾਰੇ ਸੀ ਕਹਿੰਦਾ ਬਹੁਤ।
ਅੱਛਾ ਚਲ ਆਹੋ ਚ
ਚਲਾ ਚੱਲੀਏ ਫੇ ਘਰ। ਚੱਲ ਚੱਲ ਇੱਧਰ ਚੱਲੀ ਭੱਜਿਆ। ਪਤਾ ਹੀ ਉਹਨੂੰ ਵੇਲਾ
ਝਾੜ ਨਾਲੇ ਸਾਲੇ ਨੂੰ ਕਲੀ ਜੀ ਲੱਗੀ ਸਾਲੇ ਦੇ।
ਭੱਜਾ ਜਾਂਦਾ ਸੀ ਗੱਡੀ ਲਾ ਕੇ।
ਇਹਨੇ ਉਦਾਂ ਗੱਡੀ 'ਚ ਬਹਿ ਜਾਣਾ ਹੀ ਜਾ ਕੇ, ਤੇ ਅੱਗੇ ਧਿਆਨ ਵੀ ਰੱਖੀ ਕੋਈ ਥੱਲੇ ਨਾ ਤੇਜ਼ ਵੇ।
ਇੱਧਰ ਜਾ, ਚੱਲ ਇੱਧਰ।
ਹਾਂ ਗਿਆ ਮੈਂ, ਤੂੰ ਇਦਾਂ ਕਰ ਇਹਨੂੰ ਏਸੀ ਲਾ ਦੇ, ਗੱਡੀ ਕਰ ਸਟਾਰਟ, ਏਸੀ ਲਾ ਦੇ। ਉਹ ਭਰਾਵਾ ਬੈਗ ਰੱਖ ਲਾ ਤੂੰ ਕੀ ਮੈਨੂੰ ਤੇ ਤੇਰੀ ਨੀ ਸਮਝ ਲੱਗਣ ਦੀ।
ਉਹ ਭਰਾਵਾ ਕੈਸ਼ ਆ ਬੈਗ 'ਚ,
ਕੈਸ਼ ਕਿੰਨਾ ਕੁ ਤੇਰਾ ਕਿਤੇ? ਲਾ ਦੇ ਗੱਡੀ ਨੂੰ ਏਸੀ ਲਾ ਦੇ ਇਹਨੂੰ। ਇੰਨਾ ਕੈਸ਼ ਲਿਆ ਫੜਾ ਦੇ ਮੈਨੂੰ ਨਾ ਚਿਰ ਮੈਂ
ਚੈੱਕ ਨਾ ਕਰਵਾ ਲਈ ਕਿਤੇ।
ਚੈੱਕ ਤੇ ਕਰੀਏ ਹੈ ਕੀ ਆ ਤੇ ਕੋ ਕਈ ਕੁਛ ਲਈ ਫਿਰਦਾ ਵਿੱਚ। ਉਹ ਮਾਇਆ ਤੇਰੀ ਬਹੁਤ ਜ਼ਿਆਦਾ ਹੀ ਲੈਗਲ ਦੀ, ਕਿੱਦਾਂ ਇਹਨੂੰ ਕਿੱਥੇ ਰੱਖਾਂ?
ਕਿੱਥੇ ਆ?
ਥੱਲੇ ਨੀ ਦੂਜੀ ਜੇਬ 'ਚ ਪਾਏ
ਉਹ ਰੁਕ ਜਾ, ਅੱਛਾ ਚੈੱਕ ਨਹੀਂ ਕਰਵਾਈ ਦੀ, ਇੱਦਾਂ ਨਹੀਂ ਚੈੱਕ ਕਰਵਾਈ ਦੀ।
ਹੈ ਬਈਏ ਦੋ ਮਿੰਟ ਫੇਰ ਗੱਡੀ 'ਚ। ਗਰਮੀ ਸੱਚੀ ਬਹੁਤ ਜ਼ਿਆਦੀ ਆ ਹਨਾ।
ਆ ਬੰਦ ਵੇਖ ਕੀ ਗਿਆ
ਉਹ ਤੇ ਗੱਲ ਵਾ ਉਹਦੇ ਵੱਲ ਕਰ ਏਸੀ ਚਾਰੇ ਵੱਲ।
ਕਰਦੇ
ਤੇ ਕਿੰਨਾ ਕੁ ਟਾਈਮ ਹਜੇ ਇੱਥੇ ਬਹਿਣਾ ਪੈਣਾ ਆਪਾਂ ਨੂੰ?
ਬਹਿਨੇ ਆ। ਮੈਂ ਕਿਹਾ ਚੱਲ ਆ ਹੀ ਜਾਵੇ।
ਚਲ ਆਵੇ ਫੇਰ ਖਾ ਕੇ ਚੱਲੀਏ ਫਿਰ।
ਇਦਾਂ ਕਰੇ ਨੂੰ ਉੱਪਰ ਅੱਛਾ ਨਹੀਂ ਏਸੀ ਅੱਗੇ ਆਪ ਹੀ ਬੈਠਾ ਹੋਏ ਜਾ ਕੇ।
ਬਹਿ ਗਿਆ ਵੇ ਏਸੀ ਮੈਂ ਪਹਿਲੇ ਕਿਹਾ ਉਹਨੂੰ ਲੱਗਣ ਦੀ ਸੀ ਗਰਮੀ, ਤਾਂ ਤੇ ਵਿਚਾਰਾ ਬੈਠਾ ਜਾ ਕੇ।
ਲੈ ਦਿਖਾਵਾਂ ਕਿੱਥੇ ਬੈਠੇ।
ਵੇ ਕਿੱਦਾਂ ਜਾ ਕੇ ਏਸੀ ਥੱਲੇ ਬਹਿ ਗਏ। ਮੈਂ ਤਾਂ ਉਹਦਾ ਪਿਛਲੀ ਸੀਟ ਤੇ ਇਹਨੂੰ ਬਹਾ ਦਿੰਦਾ ਹੁੰਦਾ, ਪਰ ਉੱਥੇ ਹਵਾ ਨਹੀਂ ਜਾਂਦੀ। ਇਹ ਸੋ- ਸੋਚ ਕਾਹਦਾ ਵਾ?
ਇਹ ਲਾਈਟਾਂ ਦਾ ਵਾ,
ਇਹ ਲਵਾ ਦੇ, ਇਹ ਕਾਹਦੇ ਲਈ ਰੱਖਿਆ?
ਲਾ ਹੀ ਦੇਣਾ। ਮੈਂ ਵੀ ਇਹੋ ਦੇਖਣ ਦੇ ਡਿੱਗਾ ਹੀ ਰਹਿੰਦਾ।
ਐਵੇਂ ਆਪਾਂ ਕਿਹਾ ਚੱਕੇ 'ਚ ਲਾਈਟਾਂ ਲਵਾਉਣੀਆਂ ਹੁਣ। ਤੇ ਕਿੱਦਾਂ ਖਾਣ ਦੇ ਕਿਤੇ ਰੇਸ ਨਾ ਖਾ ਜਾਵੇ ਉਹ ਵਾਲਾ ਕਰਾ ਬੁੱਟਾ ਜਿਹਾ ਉੱਤੇ ਹੁੰਦਾ।
ਨਹੀਂ ਨਹੀਂ ਉਹ ਨਹੀਂ ਖਾਂਦਾ।
ਲੋ ਵੀ ਮੁੰਡੇ ਦਾ ਬੈਗ ਤੇ ਮੈਂ ਚੈੱਕ ਕੀਤਾ ਸੀ, ਪੈਸਾ ਵਿੱਚੋਂ ਪੰਜੀ ਨਹੀਂ ਨਿਕਲੀ, ਐਵੇਂ ਨਾਲ ਲਈ ਫਿਰਦਾ ਵਾ।
ਹੋ ਜਾ, ਇਹ ਤੈਨੂੰ ਮੈਂ ਦਿਖਾਉਣਾ ਕੀ ਆ ਵਿੱਚੋਂ ਨਿਕਲਣਾ, ਦੱਸਦਾ ਨਾ।
ਕੀ ਲੱਗਣਾ ਵਿੱਚੋਂ ਮੈਨੂੰ ਦੱਸ ਤਾਂ ਸਹੀ। ਪਤਾ ਨੀ ਕੀ ਰੱਖੀ ਫਿਰਦਾ ਕਿਰਾਇਆ ਦੱਸਣ ਹੀ ਨਹੀਂ ਦਿਆ।
ਹੋਰ ਫਿਰ ਦੱਸ।
ਵਧੀਆ ਫੇਰ ਖਿੱਚੀਏ ਦੋ ਚਾਰ ਫੋਟੋਆਂ,
ਖਿੱਚ ਖੁੱਚ ਕੇ ਮੈਂ ਵੀ ਕਿਹਾ ਚੱਲ ਫੋਟੋਆਂ ਖਿੱਚੀ ਦੇ।
ਚੱਲੀਏ ਫੇਰ। ਮੈਂ ਹਨੇਰਾ ਕੀ ਪਾਉਣਾ
ਨਹੀਂ ਚੱਲ ਜਾਣੇ। ਮੈਂ ਕਿਹਾ ਚੱਲ ਫਿਰ ਕਿੱਦਾਂ ਕਰਨਾ ਫਿਰ ਉੱਧਰ
ਕਹਿੰਦਾ ਦੇਖ ਲੈ ਫਿਰ। ਹੂੰ ਹੈਂ ਕੋਈ ਨਾ ਦੇਖ ਲੈ ਫੇਰ ਕਰਕੇ।
ਫੋਨ ਕਰੀਏ ਫਿਰ ਜਾ ਕਰੀ ਫੋਨ ਕਰ ਲਈਏ।
ਉਹ ਆ ਬੰਦੇ ਨੇ ਕਿਤੇ ਕਿੱਟ ਲਾ ਕੇ ਰੱਖੀ ਆ ਅੰਦਰ।
ਕਿੱਟ ਤਾਂ ਰੱਖੀ।
ਜੇ ਕਿੱਟ ਰੱਖੀ ਹੁਣ ਡੋਗੀ ਚੱਕ ਲਿਆ ਵਾ।
ਉਹ ਨਹੀਂ,
ਤੇ ਕੀ ਖਾਣ ਨੂੰ ਲਵਾਇਆ ਹੁਣ?
ਮੈਂ ਰੈਪ ਲਵਾਈ।
ਚੱਲ ਫਿਰ ਮੈਂ ਗੱਡੀ ਤੇ ਆਪਣੀ ਲਿਸ਼ਕਣ ਦੀ ਉਹ ਪੂਰੀ। ਚੱਲ ਕਰ ਅਨਲੌਕ, ਚੱਲੀਏ ਫਿਰ।
ਖਿੱਚ ਲੈਣੇ, ਖਿੱਚ ਲੈਣੇ ਮੇਰੇ ਵੀਰ ਯਾਰ।
ਉਹ ਜਾਨ ਤੇਰੀ ਭਾਬੀ ਉੱਧਰ ਡਿੱਗੀ ਜਾਂਦੀ ਆ।
ਹੈਂ?
ਓ ਯਾਰ ਤੂੰ ਉਹੀ ਕਾਹਤੋਂ ਕਰਦੇ ਹੁੰਨੇ ਟੱਟੂ ਡਰਾਮੇ ਯਾਰ ਉਹ।
ਚੱਲ ਚੱਲ, ਬੰਦਾ ਲੇਟ ਹੋ ਜਾਣਾ ਹੀ।
ਚਾਬੀ ਦੇਖੋ।
ਆਵੇ ਖੋਲਤੀ, ਦੇਖ ਲੈ ਜੇ ਜੇ ਖਿੱਚਣੀ ਖਿੱਚ ਲੈ ਵੀ ਛੇਤੀ।
ਸੁਣ ਸੁਣ, ਗੱਡੀ 'ਚ ਤੂੰ ਰੱਖਿਆ ਬੈਗ, ਤੈਨੂੰ ਪਤਾ ਹੀ ਕੈਸ਼ ਕਿੰਨਾ ਈ?
ਹਾਂ,
ਜੇ ਚੋਰੀ ਹੋ ਜਾਂਦਾ।
ਉਹ ਮੈਂ ਕਿਹਾ ਤੈਨੂੰ ਡੋਗੀ ਵੀ ਗਾਲਾਂ ਕੱਢਣ ਤੇ ਦੇ ਨੰਗ ਜੇ ਨਾ ਕਿੱਧਰੋਂ ਆ ਗਿਆ ਤੂੰ।
ਉਹ ਤੂੰ ਮੈਨੂੰ ਏਦਾਂ ਇਹ ਗੱਲ ਦੱਸ ਵੀ ਬੈਗ ਇੱਥੇ ਪੱਟਾਂ 'ਚ ਰੱਖਿਆ ਕਰ। ਐਵੇਂ ਚੱਲੀਏ, ਕੈਸ਼ ਬਥੇਰਾ ਸੀ।
ਕਿੰਨਾ ਕੈਸ਼ ਸੀ ਵਿੱਚ? ਚੱਲੀਏ ਫਿਰ, ਤੈਨੂੰ ਗਾਲਾਂ ਕੱਢਣ ਤੇ ਆਉ ਵੀ।
ਹੋਰ ਚੱਲ ਇੱਕ ਅੱਧੀ ਵੀਡੀਓ ਬਣਾ ਲਈਏ, ਇੰਸਟਾਗ੍ਰਾਮ ਤੇ ਪਾਈਏ।
ਬਾਅਦ 'ਚ ਬਣਾਉਨੇ ਆ, ਪੋਨੇ ਆ। ਚੱਲ ਆਇਆ ਫਿਰ, ਚੱਲੀਏ ਫਿਰ। ਚੱਲ ਬਹਿ ਗੱਡੀ 'ਚ, ਚੱਲ ਆਇਆ। ਲੈ ਵੀ ਚੱਲੀਏ ਹੁਣ ਘਰ। ਫੋਟੋਆਂ ਉਹ ਆਪਾਂ ਖਿੱਚ ਲੀਆਂ ਵਾ ਤੇ ਇੰਸਟਾਗ੍ਰਾਮ ਤੇ ਬਾਈ ਆਪਣੀਆਂ ਦੇਖ ਲਿਆ ਕਰੋ ਯਾਰ, ਕਿੰਨੇ ਜਾਣੇ ਦੇਖਦੇ।
ਨਾਲੇ ਬਾਈ ਹੁਣ ਇੱਕ ਗੱਲ ਇਹ ਪੁੱਛ, ਗੱਡੀ ਦੀਆਂ ਕਲਿੱਪਾਂ ਆਪਾਂ ਪਾਈਏ ਕਰੀਏ ਵਿੱਚ ਜਾਂ ਰਹਿਣ ਦੀ ਕਰੀਏ?
ਮੈਂ ਕਿਹਾ ਕਮੈਂਟ ਕਰਕੇ ਦੱਸਿਓ ਬਾਈ, ਵਿੱਚ ਗੱਡੀ ਦੀਆਂ ਕਲਿੱਪਾਂ ਪਾਈਏ ਕਰੀਏ ਜਾਂ ਰਹਿਣ ਦੀਏ ਕਰੀਏ, ਹਨਾ? ਤੇ
ਉਹੀ ਮੈਨੂੰ ਤਾਂ ਲੱਗਦਾ ਮੈਂ ਗੱਡੀ ਦੀਆਂ ਵੀਡੀਓ ਆਪਾਂ ਉਦਾਂ ਵੀ ਪਾਉਂਦੇ ਹੀ ਰਹਿੰਦੇ ਆ।
ਨਾ ਉਹ ਚੱਲ ਕੋਈ ਨਾ, ਕਮੈਂਟ ਆ ਹੀ ਜਾਣੇ, ਫਿਰ ਪਤਾ ਲੱਗ ਹੀ ਜਾਊ।
ਮੈਂ ਨਾ ਹੋ ਤੇ
ਤੇ ਗੱਡੀ ਲਾ ਦੇ ਹੁਣ ਸੌ ਦੇ ਲਾ ਦੇ।
ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਟੈਂਕੀ ਫੇਰ ਫੁੱਲ ਹੋਣ ਵਾਲੀ ਹੋ ਗਈ।
ਹੂੰ ਉਹ ਕੋਈ ਨਾ ਕਰਵਾ ਲੈਣੀ ਆਪਾਂ, ਕੱਲ ਕਰਵਾਉਨੇ ਆ।
ਇਹ ਉੱਡ ਗਈ। ਉਹ ਕਿੱਦਣ, ਕੱਲ ਕਰਵਾਈ ਪਰਸੋਂ?
ਇਹ ਕੱਲ ਪਰਸੋਂ ਹੀ ਕਰਵਾਈ ਆਪਾਂ ਤੇ ਚੱਲ ਕੋਈ ਨਾ ਕਰਵਾ ਲੈਨੇ ਆ ਫਿਰ, ਕੱਲ ਕਰਵਾਵਾਂਗੇ, ਕੱਲ ਪਜਾਣਾ ਹੀ ਆ।
ਬਸ ਠੀਕ, ਬਸ ਠੀਕ ਆ। ਕੱਲ ਆਪਾਂ ਉੱਦਾਂ ਜਾਣਾ, ਉੱਧਰ ਜਾਣਾ ਕੋਟਕਪੂਰੇ ਵੱਲ।
ਆਹੋ, ਕੱਲ ਕੋਟਕਪੂਰੇ ਚੱਲਦੇ ਆ ਫਿਰ, ਪੈਂਟਾਂ ਪੁੰਟਾਂ ਸਵਾ ਕੇ ਲਿਆਉਨੇ ਉੱਥੋਂ ਸੋਹਣੀਆਂ ਜੀਆਂ।
ਓਕੇ
ਨਾਲੇ ਦੋ ਤਿੰਨ ਕੁੜਤੇ ਪਜਾਮੇ ਵੀ ਸਵਾਉਣੇ ਮੈਂ ਮੈਂ ਉਹ ਵੀ ਸਵਾ ਲਈਏ।
ਚੱਲ ਕੋਈ ਨਹੀਂ, ਇਹ ਤਾਂ ਹੈਗਾ। ਮੈਨੂੰ ਯਾਰ ਮੇਨ ਵਾ ਪੈਂਟਾਂ ਸਵਾ ਲਈਏ।
ਨਹੀਂ ਕੋਈ ਨਾ ਦੇਖ ਲੈਨੇ ਆ ਕੱਲ ਜਾ ਕੇ ਉੱਥੇ ਮਾਹੌਲ ਚਾਲ ਕਿੱਦਾਂ ਵੀ ਆ।
ਨਾ ਹੋ
ਤੇ ਮੈਂ ਇਹ ਕਹਿੰਦਾ ਕੱਲ ਕਿਤੇ ਮੌਸਮ ਹੋਵੇ ਠੰਡਾ ਜਿਹਾ ਨਾ ਫੇਰ ਆ।
ਉਹ ਮੈਂ ਤਾਂ ਇੱਕ ਗੱਲ ਦੇਖੀ, ਕਦੋਂ ਦਾ ਡੋਗੀਆਂ ਦਾ ਨਾਲ ਬੱਜਸ ਜੀ ਨਹੀਂ ਹੋ ਜਾਂਦੀ ਨਾਲ ਹਰੇਕ ਥਾਂ।
ਹੋ ਤੇ ਜਾਂਦੀ ਹੈ। ਚੱਲ ਗੱਲ ਤੇ ਚੱਲ ਅੱਜ ਹੀ ਆਪਾਂ ਲੈ ਕੇ ਆਂਦਾ, ਉਹ ਵੀ ਤਾਂ ਲੈ ਆਂਦਾ। ਹੁਣ ਵੱਡਾ ਘਰ ਨਹੀਂ ਹੈਗਾ ਸੀ, ਫੇਰ ਇਕੱਲੇ ਨੂੰ ਛੱਡ ਕੇ ਨਹੀਂ ਆਉਣਾ ਸੀ।
ਉਹ ਮੈਂ ਸੋਚਣ ਦਾ ਜਿੱਦਾਂ ਕਈ ਥਾਂ ਉੱਤਰ ਹੀ ਖਲੋਈਦਾ ਨਾ ਵੀ ਫਿਰ ਨਾਲ ਜਿੱਦਾਂ ਚੰਗਾ ਚੰਗਾ ਜਿਹਾ ਨਹੀਂ ਲੱਗਦਾ।
ਉਦੋਂ ਤੇ ਆਪਾਂ ਘਰ ਛੱਡ ਹੀ ਆਈਦਾ ਸੀ। ਇਹ ਤਾਂ ਗੱਲ ਮੈਂ ਪਤਾ ਮੈਨੂੰ ਵੀ, ਹੁਣ ਕਈ ਬੰਦੇ ਆਪ ਨੂੰ ਵੀਰ ਟੱਕਰਦੇ ਆ, ਉਦੋਂ ਵੀ ਆਪ ਨੂੰ ਔਖਾ ਹੋ ਜਾਂਦਾ ਵਾ, ਫੇਰ ਇਕੱਲਾ ਚਾਰਾ ਭੌਂਕਦਾ ਵਾ ਵਿੱਚ ਗੱਡੀ 'ਚ।
ਹਾਂ
ਚਲੋ ਉਹ ਤੇ ਕੋਈ ਨਾ, ਭਾਈ ਏਸੀ ਦੇ ਲਾ ਕੇ ਛੱਡ ਹੀ ਦਈਦੀ ਗੱਡੀ ਨਾ।
ਚੱਲ ਕੋਈ ਨਾ, ਫਿਰ ਗਾਂ ਤੋਂ ਫਿਰ ਲਵਲੀ ਫਿਰ ਇੱਕ ਜਣਾ ਘਰੇ ਰੁਕ ਜਾ ਕਰੂਗਾ।
ਆਹੋ ਆਹੋ, ਇਹ ਤਾਂ ਹੈਗਾ ਵਾ। ਤੇ ਇਹ ਤੇ ਲੈ ਕੇ ਤੂੰ ਪੁੱਠੇ ਰਾਹ ਸਹੀ ਜਾਣਦਾ, ਮਾਰੀ ਧਿਆਨ ਹੀ ਰੱਖੀ ਅੱਗੇ ਕੋਈ ਸੱਦਾ ਨਾ ਆ ਜਾਵੇ।
ਬੈਗ ਪਿੱਛੇ ਹੀ ਪਿਆ ਕੈਸ਼
ਬੈਗ <coughs> ਜਰੋ ਜਾ ਦਾ।
ਕੱਟ ਮੈਨੂੰ
ਮੈਂ ਇੱਕ ਗੱਲ ਤੈਨੂੰ ਕਹਿਣ ਦਿਆ, ਕਦੇ ਤੂੰ ਹਿੱਲ ਪੀਂਦਾ, ਕਦੇ ਤੂੰ ਕੋਕ ਲੈ ਲੈਂਦਾ।
ਯਾਰ, ਪਿੱਛੇ ਬੈਗ ਪਿਆ ਕੈਸ਼ ਪੂਰਾ ਮੇਰੇ ਕੋਲ। ਮੈਂ ਛੱਡ ਗੱਲ ਤੇ ਮੈਂ ਹਿੱਲਾਂ ਦੀ ਪੇ ਹਿੱਲਾਂ ਦੀ ਪੇਟੀ ਰਖਾ ਲਵਾਂ।
ਉਹ ਗੱਲ ਕੈ ਗੱਲ ਗੱਲ ਕੈਸ਼ ਦੀ ਨਹੀਂ ਕਿ ਫਿਰ ਤੇਰਾ ਢਿੱਡ ਹੋ ਜਾਂਦਾ ਖਰਾਬ, ਫਿਰ ਤੂੰ ਬਿਮਾਰ ਹੋ ਗਿਆ, ਹੋਰ ਤੀਲਾ ਬਣ ਜਾਂਦਾ।
ਹੂੰ
ਆ ਢੱਕਣ ਲਾ ਲਾ ਤੇ ਇੱਕ ਚੀਜ਼ ਪੀਆ ਕਰ। ਤੂੰ ਕਦੇ ਕੋਕ ਪੀਂਦਾ, ਕਦੇ ਕੁਛ, ਉੱਤੋਂ ਤੋਂ ਰੈਪ ਖਾ ਲਿਆ, ਤਲੀਆਂ ਚੀਜ਼ਾਂ ਹੀ ਬਾ ਖਾਈ ਜਾਂਦਾ।
ਉਹ ਯਾਰ ਇਹ- ਯਾਰ ਲੈ, ਤੈਨੂੰ ਤੈਨੂੰ ਇਹ ਚੀਜ਼ਾਂ ਦਾ ਕੀ ਪਤਾ ਫਿਰ? ਕੁਝ ਪਤਾ ਹੋਵੇ ਤੇ ਫੇਰ ਵਾ, ਤੈਨੂੰ ਕੁਝ ਨਹੀਂ ਪਤਾ।
ਪਤਾ ਤਾਂ ਮੈਨੂੰ ਬਹੁਤ ਕੁਛ ਵਾ। ਐ ਗੱਲ ਕਰ, ਮੈਂ ਦੇਖ ਨਹੀਂ ਦਿਆ ਤੇਰੇ ਵੱਲ।
ਗ- ਇੱਕ ਕਿੰਨੇ ਵਲੌਗ ਪਾਏ ਅੱਜ ਤੱਕ, ਹੁਣ ਗੱਡੀ ਨੀ ਤੈਨੂੰ ਮਿਲੀ।
ਕਿਹਨੂੰ?
ਤੈਨੂੰ।
ਲੈ ਕੱਲ ਦੇ ਵਲੋਗ 'ਚ ਮੈਂ ਚਲਾਉਂਦਾ ਹੁਣਾ ਗੱਡੀ, ਇਹ ਵੇਖ ਲਈ।
ਲੈ ਫੇਰ ਨਹੀਂ ਕੱਲ, ਨਹੀਂ ਕੱਲ ਚਲੋ ਲੰਮਾ ਸਫ਼ਰ ਆ, ਕੱਲ ਚਲਾ ਲਈ।
ਹਾਂ ਕੱਲ ਚਲਾ ਲਈ।
ਕੱਲ ਐਵੇਂ ਥਕਾਵਟ ਹੋਊਗੀ।
ਉਦਾਂ ਕਹਿ ਉਹਨੇ ਚਲਾਉਣੀ ਕੱਲ।
ਕੱਲ ਵਾਵਾ ਸ਼ਹਿਰ ਵਾ ਲੰਘੇ ਨੇ ਤੇ ਮੈਂ ਕਿਹਾ ਵੀ ਤੂੰ
ਚੱਲ ਫਿਰ ਚੱਲੀ ਚੱਲ, ਹਨੇਰਾ ਕਾਹਤੋਂ ਪਾਉਣਾ ਫਿਰ, ਚੱਲੀਏ ਘਰ ਜਾ ਕੇ ਵੇਖੀਏ ਘਰ ਦਾ ਹੀ ਮਾਹੌਲ।
ਚੱਲੀਏ ਬਸ ਫਿਰ ਗਿਆ।
ਚੱਲ ਤੂੰ ਤਾਂ ਐ ਜਾਣਦਾ ਕਿ ਦਾ ਆਪਣਾ ਆਹ ਹੀ ਘਰ ਆ, ਇੱਥੋਂ ਘੱਟੋ ਘੱਟ ਆਪ ਨੂੰ ਪੈਂਤੀ ਕਿਲੋਮੀਟਰ ਦੂਰ ਆ।
ਚੱਲ ਕੋਈ ਨਾ। ਉਹ ਗੱਲ ਕੀ ਹੈ, ਕੈਮਰਾ ਤੂੰ ਉੱਥੇ ਫੜਿਆ, ਮੈਂ ਪਿਛਲੇ ਸ਼ੀਸ਼ੇ 'ਚ ਦੇਖ ਹੁੰਦਾ ਨਹੀਂ ਪਿੱਛੇ ਕੋਈ ਹੈਗਾ ਜਾਂ ਨਹੀਂ।
ਕੌਣ? ਚੱਲ ਕੋਈ ਨਾ, ਕੈਮਰਾ ਵੀ ਦੇਖਣਾ ਹੀ ਆ। ਚਲੋ ਦਿਖਾਉਨੇ ਬਾਕੀ ਅੱਗੇ। ਤੇ ਮੈਂ ਕਿਹਾ ਕੱਲ ਦਾ ਹੁਣ ਪੱਕਾ ਹੀ ਓ ਆਪਣਾ, ਠੀਕ ਆ?
ਕੱਲ ਪੱਕਾ ਪੱਕਾ ਜਾਣਾ।
ਹੁਣ ਜਾਣਾ ਆਪਾਂ, ਕੰਮ ਖਤਮ ਕਰ ਹੀ ਆਈਏ ਕੱਲ।
ਮੇਰਾ ਪਤਾ ਕੀ ਹੁਣ ਇਰਾਦਾ ਵਾ, ਦੋ ਬਲੈਕ ਪੈਂਟਾਂ ਤੇ ਦੋ ਨੇਵੀ।
ਹੂੰ ਹਾਂ,
ਉਹ ਤਾਂ ਚਲੋ ਉੱਥੇ ਜਾ ਕੇ ਵੇਖਾਂਗੇ ਕਿੱਦਾਂ ਦਾ, ਉੱਥੇ ਰੰਗ ਦਿਖਾਵਾਂਗੇ ਕਿੱਦਾਂ ਦੇ ਲੈਣੇ ਆ।
ਉਹ ਤਾਂ ਉੱਥੇ ਜਾ ਕੇ ਦੇਖਾਂਗੇ ਹਨਾ। ਨਾ ਉਹ ਤੇ
ਬਾਕੀ ਆਪਾਂ ਕੱਲ ਜਾਣਾ ਹੈਗਾ ਆਪਣਾ, ਕਿੰਨੇ ਮੇਰੇ ਹਿਸਾਬ ਨਾਲ ਮਹੀਨਾ ਹੀ ਹੋ ਚੱਲਾ ਕਹਿਣ ਦੇ ਨੂੰ ਨਾ।
ਨਾ ਉਹ ਜਾਣਦਾ ਮਹੀਨਾ ਤੂੰ ਹੀ ਨਹੀਂ ਜਾਣਦਾ, ਮਹੀਨੇ ਦੀ ਕੀ ਗੱਲ ਈ।
ਉਹ ਹੈ ਬੜੀ ਦੂਰ ਆ, ਮੈਂ ਕਿਹਾ ਕੀ ਜਾਣਾ ਕੀ ਜਾਣਾ।
ਚੱਲ ਕੋਈ ਨਾ। ਚਲੋ ਅੱਜ ਦਾ ਵਲੋਗ ਆਪਣਾ ਇੰਨਾ ਹੀ ਸੀ, ਐਂਡ ਤੱਕ ਦੇਖਿਓ, ਕਮੈਂਟ ਕਰਕੇ ਦੱਸਿਓ ਕਿਵੇਂ ਵਧੀਆ ਲੱਗਾ।
ਬਾਕੀ ਮੈਨੂੰ ਦੇਖ ਲਓ ਇੱਕ ਵਾਰੀ ਚੰਗੀ ਤਰ੍ਹਾਂ ਇੰਨੇ ਨੂੰ।
ਤੇ ਇਹਨੂੰ ਮਾਰਾ ਟੂਟੀ ਨੰਗ ਜੇ ਵੀ ਦੇਖ ਲਓ, ਅੱਜ ਬੈਗ ਚੱਕੀ ਫਿਰਦਾ ਸੀ, ਦੇਖਿਓ ਮਾਰਾ ਕੀ ਨਿਕਲਦਾ ਇਹਦੇ ਵਿੱਚੋਂ।
ਕੱਲ ਵੀ ਬੈਗ ਨਾਲ ਹੀ ਹੋਣਾ ਵਾ।
ਚੱਲ ਇਹ ਤਾਂ ਹੁਣ ਉੱਥੇ ਪਤਾ ਲੱਗੂ ਜਾ ਕੇ ਕੀ ਗੱਲ ਹੁੰਦਾ, ਪੈਸੇ ਤੇ ਮੈਂ ਹੀ ਦੇਣੇ ਕੱਲ।
ਚੱਲ ਠੀਕ ਆ ਫਿਰ, ਚੰਗਾ ਫਿਰ।
ਚਲੋ ਅੱਜ ਦਾ ਵਲੋਗ ਆਪਣਾ ਇੰਨਾ ਹੀ, ਕੱਲ ਮਿਲਦੇ ਆ। ਚਲੋ ਠੀਕ ਆ।